ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗਿਆਰਵੀਂ ਸ਼ਰੀਫ ਦਾ ਪੈਗਾਮ, ਗਿਆਰਵੀਂ ਸ਼ਰੀਫ ਦਾ ਪੈਗਾਮ, ਗਿਆਰਵੀਂ ਸ਼ਰੀਫ ਦਾ ਸੁਨੇਹਾ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ ਮਹੀਨੇ ਦੀ ਗਿਆਰਵੀਂ ਸ਼ਰੀਫ ਯਾਨੀ ਕਿ ਮਾਰਚ ਮਹੀਨੇ ਦੀ ਗਿਆਰਵੀਂ ਸ਼ਰੀਫ, ਜੋ ਕਿ ਇੱਕੀ ਮਾਰਚ ਦਿਨ ਵੀਰਵਾਰ ਦੋ ਹਜ਼ਾਰ ਚੌਵੀ, ਇੱਕੀ ਮਾਰਚ ਦਿਨ ਵੀਰਵਾਰ ਨੂੰ ਗਿਆਰਵੀਂ ਸ਼ਰੀਫ ਹੈ। ਮੀਰਾ ਗੌਸ ਪਾਕ ਸਰਕਾਰ ਦੇ ਦੀਵਾਨਿਆਂ ਨੂੰ ਬੜੀ ਹੀ ਬੇਤਾਬੀ ਦੇ ਨਾਲ ਇਸ ਸੁਨੇਹੇ ਦਾ ਇੰਤਜ਼ਾਰ ਰਹਿੰਦਾ ਹੈ, ਇਸ ਗਿਆਰਵੀਂ ਸ਼ਰੀਫ ਵਾਲੇ ਦਿਨ ਦਾ ਇੰਤਜ਼ਾਰ ਰਹਿੰਦਾ ਹੈ। ਮੀਰਾ ਗੌਸ ਪਾਕ ਸਰਕਾਰ ਦੇ ਦੀਵਾਨਿਆਂ ਦੇ ਲਈ ਗਿਆਰਵੀਂ ਸ਼ਰੀਫ ਦਾ ਦਿਨ ਬੜਾ ਹੀ ਖਾਸ ਹੁੰਦਾ ਹੈ। ਸੋ ਦੋਸਤੋ, ਇਸ ਦਿਨ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਸ਼ਾਮ ਸਵਾ ਪੰਜ ਵਜੇ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਣਾ ਹੈ, ਦਰੂਦ ਪਾਕ ਪੜ੍ਹਨਾ ਹੈ, ਗਿਆਰਵੀਂ ਵਾਲੇ ਪੀਰ ਦੇ ਨਾਮ ਦਾ ਚਿਰਾਗ ਰੋਸ਼ਨ ਕਰਨਾ ਹੈ, ਨਿਆਜ਼ ਬਣਾਉਣੀ ਹੈ ਅਤੇ ਮੀਰਾ ਗੌਸ ਪਾਕ ਸਰਕਾਰ ਤੋਂ ਅਨੇਕਾਂ ਹੀ ਫੈਜ਼ ਪ੍ਰਾਪਤ ਕਰਨੇ ਆ। ਸੋ ਦੋਸਤੋ, ਇੱਕ ਵਾਰ ਫਿਰ ਦੱਸ ਦੇਵਾਂ ਕਿ ਮਾਰਚ ਮਹੀਨੇ ਦੀ ਗਿਆਰਵੀਂ ਸ਼ਰੀਫ ਇੱਕੀ ਮਾਰਚ ਦਿਨ ਵੀਰਵਾਰ ਨੂੰ ਹੈ ਤੇ ਆਪਾਂ ਸਾਰਿਆਂ ਨੇ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਣਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੇ ਸੁਨੇਹੇ, ਗਿਆਰਵੀਂ ਸ਼ਰੀਫ ਦੇ ਸੁਨੇਹੇ, ਜੇਠੇ ਵੀਰਵਾਰ ਦੇ ਸੁਨੇਹੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।